ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਪਾਤਸ਼ਾਹੀ ਦਾ ਸਮੀ ਕਬਿਓ ਬਾਜ ਬੇਨਤੀ ਚਾਪਏ ਹਮਰੀ ਕਰੋ ਹੱਦ ਰਸ਼ਾ ਪੂਰਨ ਹੋਏ ਚਿੱਤ ਕੀ ਇਸ਼ਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੋਇਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸੇਕ ਸਬੇ ਕਰਤਾਰਾ ਮੋਰ ਰਛਾ ਨਿਜ ਕਰਦਾ ਕਰਿਆ ਸਭ ਰਨ ਕੋ ਆਸਿ ਘਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਅਵਰ ਨਾ ਤੇ ਆਉ ਜੋਬਰ ਕਹਾਂ ਸਤੁਮ ਤੈ ਪਾਉ ਸੇਵਕ ਸਿਖ ਹਮਾਰੇ ਧਾਰਿਐ ਚੁਣ-ਚੁਣ ਛਤਰ ਹਮਾਰੇ ਮਾਰਿਐ ਆਪ ਹਾਤ ਦੇ ਮੁਝੇ ਅਬਰਿਆ ਮਰਨ ਕਾਲ ਕਾ ਤ੍ਰੈਸਨ ਵਰਿਆ ਊਜੋ ਸਦਾ ਹਮਾਰੇ ਪਛਾ ਸਿਰਿ ਹਤੋ ਜੋ ਕਰਿਓ ਰਸ਼ਾਮ ਰਾਖ ਲਿਓ ਮੋਇ ਰਾਖਣ ਹਾਰੇ ਸਾਹਿਬ ਸੰਤ ਸਾਏ ਪਿਆਰੇ ਦੀਨ ਬੰਧੂ ਟਣਕੇ ਹੰਤਾ ਤੁਮੋ ਪੂਰੀ ਚਦਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾਨ ਕਾਲ ਪਾਏ ਸਵਜੂ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾਸਾ जमन काल जोगी शिव कीयो वेदराज ब्रह्मा ज्योतियो जमन काल सब लोक सवारा नमस्कार है ताए हमारा जमन काल सब जगत बनायो देव दैत जशन अप जायो आद अंत एकै अवतार सोई गुरु समझयो हमारा ਨਮਸਕਾਰ ਤਿਸ ਹੀ ਕੋ ਹਮਾਰੀ ਸਗਲ ਪਰਜਾ ਜਿਨਿ ਆਪ ਸਵਾਰੇ ਸੇਵਕਣ ਕੋ ਸੇਵ ਗੁਣ ਸੁਖ ਦਿਯੋ ਸਤਰਨ ਕੋ ਪਲ ਮੋ ਬਦ ਕੀਯੋ ਘੜ ਘੜ ਕੇ ਅੰਤਰ ਕੀ ਜਾਣਤਾ ਭੜੇ ਬੁਰੇ ਕੀ ਪੀਰ ਪਛਾਨਤਾ ਟੀਟੀ ਤੇ ਕੁੰਚਾਰੇ ਅਸਥੋਲਾ ਸਾ ਪਰ ਕਿਰਪਾ ਦੇ ਟਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘੜ ਘੜ ਕੇ ਪੜ ਪੜ ਕੀ ਜਾਨੈ ਜਦ ਉਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਦਾਬ ਦੇ ਅਪਾਰ ਜਬ ਆਕਰਗ ਕਰਤੋ ਕਬ ਹੂੰ ਤੁਮ ਮੇਲ ਤਦੇ ਤਰ ਸਭ ਹੂੰ ਜੀਤੇ ਬਦਨ ਸ੍ਰੇਟ ਸਵ ਤਾਰੈ ਆਪ ਆਪਨੀ ਬੂਝਿ ਉਚਾਰਨ ਤੁਮ ਸਭ ਹੀ ਤੇ ਰਧਨ ਰਾਲਮਾਨ ਜਾਣਤ ਬੇਦ ਪੇਦ ਹਰਿ ਆਲਮ ਨਰੰਕਾਰਨ ਰਬ ਕਾਰਨ ਰਲੰਬਾਂ ਆਦ ਅਨੀਲ ਅਨਾਦ ਅਸੰਭਾਂ ਤਾ ਕਾ ਮੂੜ ਚਾਰਤ ਪੀਦਾ ਜਾ ਕੋ ਭੀਵ ਨ ਪਾਵਤ ਬੀਦਾ ਤਾ ਕੋ ਕਰ ਪਾਹਨ ਅਨਮਾਨਤ ਮਹਾ ਮੂੜ ਕਜ ਭੇਦ ਨ ਜਾਣਤਾ ਮਹਾ ਦੇਵ ਕੋ ਕਹਿ ਤ ਸਦਾ ਸੇਵਾ ਨਰੰਕਾਰ ਕਾ ਚੀਨਤ ਨ ਪਹਿਵਾ ਆਪ ਆਪੁ ਨੀ ਬੁਧਾ ਜੀਤੀ ਬਰਨਤ ਭਿਨ ਭਿਨ ਤੋ ਹੈ ਤੇਤੀ ਤੁਮ ਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕੈ ਭੂਪਾ ਅੰਡਜ ਜੇਰਜ ਸੇ ਤਜ ਕੀਨੀ ਉਤ ਬਜ ਖਾਨ ਬੋਰ ਰਚ ਦੀਨੀ ਕਹੂੰ ਪੂਰ ਰਾਜਾ ਬੈਠਾ ਕਹੂੰ ਸਿਮਟ ਭਇਓ ਸੰਕਰ ਅਕੈਠਾ ਸੇਗਰੇ ਸਰੇਟ ਦਕਾਏ ਅਚੰਭਵ ਆਦ ਜੁਗਾਦ ਸਰੂਪ ਸੁਯੰ ਭਵ ਅਬ ਰਸ਼ਾ ਮੇਰੀ ਤੁਮ ਕਰੋ ਸਕੇ ਉਭਾਰ ਅਸਕ ਸੰਗਰੋ ਦੋਟ ਜਿਤੇ ਉਠਵਤ ਉਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੋਟ ਦੁਖ ਤਹ ਮਰੇ ਉਹ ਰਖ ਜਮਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਤਾ ਕੇ ਕਾਲ ਨਿਕਟ ਨਹ ਆਏ ਰੱਛਾ ਹੋਏ ਤਾ ਸਭ ਕਲ ਦੋਇਟ ਅਰੇਟ ਟਰੇ ਤਤ ਕਲ ਕਿਰਪਾ ਦ੍ਰਿਟ ਤਨ ਜਾਹੇ ਨਹਰੋ ਤਾ ਕੇ ਤਾਬ ਤਨ ਕਮੈ ਹਰੋ ਰੇਦ ਸੇਦ ਘਰ ਮੋਂ ਸਭ ਹੋਈ ਦੋਇਟ ਸ਼ਹਾਸ ਵਸਾ ਕੈ ਨਾ ਕੋਈ ਇੱਕ ਬਾਰ ਜਿਨ ਤੁਮੈ ਸਬਾਰਾ ਕਾਲ ਪਾਸ ਤੇ ਤਾਹੇ ਉਬਾਰਾ ਜਿਨਰ ਨਾਮ ਤੇ ਹਰੋ ਕਹਾ ਦਾਰਦ ਦੋਇਟ ਧੋਗ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੈ ਲਿਓ ਉਬਾਰੇ ਸਰਬ ਠੌਰ ਮੋਹ ਸਾਈ ਦੁਇਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾ ਪੂਰਨ ਸੁਭਰ ਰਾਤ ਕੇ ਨਿਬੇ ਕ ਸਗਲ ਨੇਕ ਹਰਤਾ ਦੁਇਟ ਦੋਖ ਅਨ ਕੌਸ਼ ਕਰਤਾ ਸ੍ਰੀ ਅਤੁਜ ਪੈ ਦੇਵਾਲ ਪੂਰਨ ਕਰਾ ਗ੍ਰੰਥ ਤਤਕਾਲ ਮਨ ਬਾਂਸ਼ਤ ਫਲ ਪਾਵੈ ਸੋਈ ਦੁਖ ਨਾ ਤੇ ਸਹਿ ਬਿਆਪਤ ਕੋਈ ਅੜਲ ਸੋਣੇ ਗੰਗ ਜੋ ਜਾਏ ਸੋ ਰਸਨਾ ਪਾਵਈ ਸੋਣੇ ਮੂੜ ਚਿਤ ਲਾਏ ਚਤੁਰਤਾ ਆਵਈ ਦੁਖ ਦਰਦ ਪਉ ਨਿਕਟ ਨ ਤਿਨ ਨਰ ਕੀ ਰਹੈ ਹੋ ਜੋ ਜਾ ਕੀ ਇੱਕ ਬਾਰ ਚੌਪੀ ਕੋ ਕਹੈ ਚੌਪਈ ਸੰਬਤ 17 ਸਹਜ ਸਹਸ ਪਣਜ ਅਰਧ ਸਹਸ ਪਣ ਤੀਨ ਕਹਿਜ ਭਾਦਵ ਸੁਦੀ ਅਟਮੀ ਰਵੇ ਵਾਰਾ ਤੀਰ ਸਤਰ ਦਵ ਗੰਤ ਸਦਾਰਾ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਗ ਤਰੈ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨਾ ਅਨੇਕ ਕਹੇ ਮਤ ਏਕ ਨਾ ਮਾਨਿਓ ਸਿਮਰਤ ਸਾਤਰ ਭੇਦ ਸਭ ਬਹੁ ਭੇਦ ਕਹੇ ਹਮ ਏਕ ਨ ਜਾਣਿਓ ਸ੍ਰੀ ਅਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੋ ਸਭ ਤੋਏ ਬਖਾਨਿਓ ਦੋਹਿਰਾ ਸਗਰ ਦੁਆਰੇ ਕੋ ਛਾੜਿ ਗਇਓ ਤੋਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਸਗਲ ਦਵਾਰ ਕੋ ਛਾੜਿ ਕੇ ਗਇਓ ਤਹਾਰੋ ਦਵਾਰ ਬਾਹੇ ਗੈ ਕਿਲਾ ਜਸ ਗੋਬਿੰਦ ਦਾਸ ਤਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ